जी सर, कैसा लग रहा है?
ਬਲਵਿੰਦਰ ਭਾਈ, ਵੱਡਾ ਦਿਨ ਹੈ, ਅਜੇ ਪ੍ਰੀਖਿਆ ਦਾ ਇਮਤਿਹਾਨ ਹੈ, ਕਿਵੇਂ ਲੱਗ ਰਿਹਾ?
ਦੇਖੋ, ਥੋੜਾ ਬਹੁਤਾ ਤਾਂ ਪ੍ਰੈਸ਼ਰ ਹੁੰਦਾ ਹੀ ਆ, ਕਿਉਂਕਿ ਸਾਰਿਆਂ ਨੇ ਅਸੀਂ ਮਿਹਨਤ ਕੀਤੀ ਆ ਔਰ ਬਹੁਤ ਇਸ ਵਾਰ ਕਲੋਜ਼ ਜਿਹੜੇ ਕੰਟੈਸਟ ਆ, ਮਤਲਬ ਅਸੀਂ ਉਮੀਦ ਕਰ ਰਹੇ ਆ। ਇਸ ਕਰਕੇ ਸਾਨੂੰ ਲੱਗਦਾ ਵੀ ਅ, ਜਿਹੜਾ ਕਲੋਜ਼ ਕੰਟੈਸਟ ਦੇ ਵਿੱਚ ਅਸੀਂ ਜਿੱਤਾਂਗੇ, ਚਾਹੇ ਮਾਰਜਨ ਮੈਨੂੰ ਲੱਗਦਾ ਬਹੁਤ ਜ਼ਿਆਦਾ ਨਹੀਂ ਹੋਣਾ, ਕਿਉਂਕਿ ਸਾਢੇ ਨੌ ਲੱਖ ਵੋਟ ਪੋਲ ਹੋਈ ਆ ਤੇ ਪੰਜ ਪਾਰਟੀਆਂ ਤਕਰੀਬਨ ਬਰਾਬਰ ਬਰਾਬਰ ਜਿਹੀ ਆ ਸਾਰੇ। ਇਸ ਕਰਕੇ ਸਾਨੂੰ ਵਧੀਆ ਰਿਜ਼ਲਟ ਦੀ ਉਮੀਦ ਹੈਗੀ ਅੱਜ।
ਸਰ, VOTING percentage ਕਾਫੀ ਘੱਟ ਰਿਹਾ ਵਾ, ਕਿਉਂਕਿ ਪ੍ਰਸ਼ਾਸਨ ਦੇ ਵਿੱਚ ਸੱਤਰ ਪਰਸੈਂਟ ਜਾਂਦਾ, ਲੇਕਿਨ ਸੱਠ ਤੋਂ ਵੀ ਥੱਲੇ ਰਿਹਾ ਵਾ, ਤੇ ਘੱਟ ਪਰਸੈਂਟੇਜ ਤਾਂ ਲੱਗਦਾ ਕਿ ਵਾਧਾ ਹੋਊਗਾ ਤੁਹਾਨੂੰ ਇਸ ਚੀਜ਼ ਦਾ?
ਨਹੀਂ, ਸਾਨੂੰ ਉਹਦਾ ਬੈਨੀਫਿਟ ਹੈਗਾ, ਕਿਉਂਕਿ ਜਿਹੜਾ ਸਾਡਾ ਕੇਡਰ ਆ ਉਹ ਜ਼ਿਆਦਾ ਸਾਰਾ ਭੁਗਤਿਆ ਆ ਤੇ ਘੱਟ VOTING percentage ਦਾ ਸਾਨੂੰ ਲੱਗਦਾ ਵੀ ਉਹਦਾ ਸਾਨੂੰ ਬੈਨੀਫਿਟ ਹੋਊਗਾ, ਕਿਉਂਕਿ ਜਿਹੜੀਆਂ ਜੇ VOTING ਘੱਟ ਹੋਈ ਆ ਜਾਂ ਜੇ ਭੁਗਤ ਨਹੀਂ ਸਕੀ, ਕਿਉਂਕਿ ਗਰਮੀ ਉਦਣ ਜ਼ਿਆਦਾ ਸੀਗੀ ਤੇ ਸਾਡਾ ਜ਼ਿਆਦਾਤਰ ਪੇਂਡੂ ਜਾਂ ਆਮ ਤਬਕਾ ਹੈਗਾ ਤੇ ਉਹ ਗਰਮੀ ਵਿੱਚ ਵੀ ਭੁਗਤਿਆ, ਤੇ ਜੇ ਸਾਨੂੰ ਲੱਗਾ VOTING ਘੱਟ ਹੋਈ ਆ ਤੇ ਜਿਹੜੀਆਂ ਦੂਜੀ ਪਾਰਟੀਆਂ ਦੇ ਬੇਸ ਚੋਂ ਘੱਟ ਹੋਈ ਆ, ਤੇ ਉਹਦਾ ਸਾਨੂੰ ਲੱਗਦਾ ਵੀ ਉਹਦਾ ਫਾਇਦਾ ਹੋਏਗਾ।
ਦੋ ਹਜ਼ਾਰ ਉੱਨੀ ਚ ਕਰੀਬ ਦੋ ਲੱਖ ਵੋਟ ਪਈ ਸੀ, ਇਸ ਵਾਰੀ ਕਿੰਨੀ ਕੁ ਉਮੀਦ ਕਰਦੇ ਹੋ?
ਚਲੋ, ਸਾਨੂੰ ਲੱਗਦਾ ਵੀ ਉਸ ਤੋਂ ਵੱਧ ਹੀ ਪਏਗੀ ਤੇ ਅਸੀਂ ਵਧੀਆ ਰਿਜ਼ਲਟ ਦਵਾਂਗੇ ਇਸ ਵਾਰ। ਦੋ ਲੱਖ ਪੰਜ ਹਜ਼ਾਰ ਪਈ ਸੀ, ਉਸ ਤੋਂ ਬਾਅਦ ਵੀ ਅਸੀਂ ਮਿਹਨਤ ਕੀਤੀ ਆ। ਇਸ ਵਾਰ ਲੱਗਦਾ ਸਾਨੂੰ ਅਸੀਂ ਹੋਰ ਵਧੀਆ ਰਿਜ਼ਲਟ ਦੀ ਉਮੀਦ ਕਰਦੇ ਹਾਂ ਔਰ ਜਿੱਤ ਦੀ ਉਮੀਦ ਰੱਖਦੇ ਹਾਂ ਅਸੀਂ।
आज सुबह जब घर से निकले तो परिवार वालों के साथ क्या बात हुई?
ਚਲੋ, ਘਰ ਦੇ ਦੇਖੋ ਹਮੇਸ਼ਾ ਇਹੀ ਸੋਚਦੇ ਹੁੰਦੇ ਆ, ਉਮੀਦ ਰੱਖਦੇ ਹੁੰਦੇ ਆ ਵੀ ਜਿੱਤੇ। ਹਰ ਹਰ ਪਰਿਵਾਰ ਇਹੀ ਚਾਹੁੰਦਾ ਆ ਵੀ ਉਹਨਾਂ ਦਾ ਫੈਮਿਲੀ ਮੈਂਬਰਸ ਅੱਗੇ ਵਧਣ, ਤੇ ਉਹ ਜਿੱਤ ਦੀ ਉਮੀਦ ਹੀ ਆ, ਸਾਰੇ ਇਹੀ ਉਮੀਦ ਕਰ ਰਹੇ ਆ ਤੇ ਠੀਕ ਆ ਸਾਰੇ।
क्या अरदास की?
ਹਾਂਜੀ।
अरदास क्या की गई?
ਅਰਦਾਸ ਤਾਂ ਦੇਖੋ ਚੰਗੇ ਦੇ ਲਈ ਕਰਨੀ ਹੁੰਦੀ ਆ, ਪਰ ਅਸੀਂ ਆਪਣੇ ਘਰਦਿਆਂ ਨੂੰ ਇਹੀ ਦੱਸੀਦਾ ਵੀ ਵੀ ਆਪਾਂ ਕੁਦਰਤ ਤੇ ਵੀ ਵਿਸ਼ਵਾਸ ਰੱਖਣਾ ਆ, ਤੇ ਇਸ ਕਰਕੇ ਉਹਨਾਂ ਨੇ ਜੋ ਬੈਸਟ ਹੈਗਾ, ਜੋ ਵਧੀਆ ਹੋ ਸਕਦਾ, ਜਿੱਤ ਹੋ ਸਕਦੀ, ਉਹਦੇ ਲਈ ਹੀ ਸਾਰਿਆਂ ਨੇ ਅਰਦਾਸ ਕੀਤੀ ਆ। ਪਰ ਇਹ ਆ ਵੀ ਚਲੋ ਬਾਕੀ ਵੀ ਜਿਹੜੇ ਕੰਟੈਸਟ ਕਰ ਰਹੇ ਉਹ ਵੀ ਆਪਣੇ ਸਾਰੇ ਭਰਾ ਹੀ ਆ, ਤੇ ਇੱਕ ਫੇਅਰ ਕੰਪੀਟੀਸ਼ਨ ਹੈਗਾ ਆ, ਤੇ ਕੋਈ ਨਹੀਂ, ਜੋ ਵੀ ਜਿੱਦਾਂ ਵੀ ਕੁਦਰਤ ਦਾ ਹੈਗਾ, ਪਰ ਅਸੀਂ ਜਿੱਦਾਂ ਲੇਬਰ ਕੀਤੀ ਆ, ਸਾਡੇ ਵਰਕਰ ਨੇ ਮਿਹਨਤ ਕੀਤੀ ਆ, ਉਹਦੇ ਮੱਦੇਨਜ਼ਰ ਲੱਗਦਾ ਅਸੀਂ ਜਿੱਤਾਂਗੇ, ਲੋਕਾਂ ਦੇ ਇੰਟਰਸਟ ਦੇ ਵਿੱਚ ਜਿੱਤਾਂਗੇ।